ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਚੰਗੀ ਸਾਫ਼ ਸੁਥਰੀ ਨੁਕਰੀ ਘੋੜੀ ਦਿਖਾਉਣੀ ਆ, ਜਿਹੜੀ ਸੂਈ ਵੀ ਆ, ਮਗਰ ਇਹਦੇ ਆ ਸਪੌਟਲੈਸ ਨੁਕਰੀ ਬਛੇਰੀ ਆ ਤੇ ਦੁਬਾਰੇ ਫੇਰ ਘੋੜੀ ਸਿਲੇ ਦੇ ਵਿੱਚ ਮੇਟ ਹੋ ਕੇ ਗੱਬਣ ਚੈੱਕ ਪਾਸ ਹੋਈ ਵੀ ਆ। ਦੋਵੇਂ ਘੋੜੀ ਤੇ ਬਛੇਰੀ ਬਲੱਡ ਲਾਈਨਾਂ ਦੀਆਂ ਬੜੀਆਂ ਚੰਗੀਆਂ ਨੇ। ਘੋੜੀ ਰੌਲੀ ਵਾਲੇ ਅਰਜਨ ਦੀ ਬੱਚੀ ਆ ਤੇ ਜਿਹੜੀ ਬਛੇਰੀ ਆ ਮਿੱਤਰੋ, ਇਹ ਸਮੁੰਦਰ ਘੋੜੇ ਦੀ ਪੋਤੀ ਆ ਤੇ ਰਾਜੇ ਘੋੜੇ ਦੀ ਬੱਚੀ ਆ, ਜਿਹੜਾ ਪਿੰਡ ਫੱਤੇ ਮਾਲੂਕੇ ਬਾਈ ਠਾਕੁਰ ਦੇ ਕੋਲੇ ਰਾਜਾ ਘੋੜਾ ਬਹਿਬਲ ਵਾਲੇ ਹੰਸ ਦਾ ਉਹ ਸਕਾ ਭਰਾ ਗਾ, ਉਸ ਘੋੜੇ ਦੀ ਬੱਚੀ ਆ ਬਛੇਰੀ। ਤੇ ਘੋੜੀ ਆਹ ਇਹਦੀ ਉਮਰ ਹੈਗੀ ਆ 6.5 ਸਾਲ ਤੇ ਕੱਦ ਬਾਈ ਵਰਗਿਆਂ ਨੇ ਇਹਦਾ 60 ਪਲੱਸ ਦੱਸਿਆ। ਬਛੇਰੀ ਆ ਜਿਹੜੀ ਬਿਲਕੁਲ ਸਪੌਟਲੈਸ ਆ, ਚਾਹੇ ਤੁਸੀਂ ਇਹਨੂੰ ਨਮਾ ਕੇ ਵੀ ਦੇਖ ਸਕਦੇ ਹੋ, ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ। ਬਛੇਰੀ ਦੀ ਉਮਰ ਆ 4 ਮਹੀਨੇ ਤੇ ਘੋੜੀ ਦੁਬਾਰੇ ਫੇਰ 3.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਣਿਆ ਤਣਿਆ ਸੈੱਟ ਖਰੀਦਣਾ ਚਾਹੁੰਦਾ ਤਾਂ ਉਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਨੇ ਕੱਲੀ ਬਛੇਰੀ ਖਰੀਦਣੀ ਆ ਤਾਂ ਵੀ ਫੋਨ ਲਾ ਲਿਓ ਤੇ ਕੱਲੀ ਘੋੜੀ ਵੀ ਬਾਈ ਵਰਗੇ ਦੇ ਦੇਣਗੇ। ਸੋ ਘੋੜੀ ਦਾ ਤੁਹਾਨੂੰ ਗੱਲਬਾਤ ਦੱਸਤੀ ਤੇ ਘੋੜੀ ਦੀ ਇਹ ਵੀ ਤੁਹਾਨੂੰ ਦੋ ਚਾਰ ਬਿੰਦੀਆਂ ਹੀ ਸਪੌਟ ਮਾੜੇ ਮੋਟੇ ਕਹਿਰੇ ਗਿਣਤੀ ਦੇ ਇੱਥੇ ਹੋਣਗੇ। ਵੈਸੇ ਘੋੜੀ ਵੀ ਸਾਫ ਸੁਥਰੀ ਆ, ਅੰਗਾਂ ਪੈਰਾਂ ਦੀ ਬੜੀ ਸਾਫ ਆ, ਸੁੰਬ ਸੰਬ ਬੜੇ ਹੈਵੀ ਆ, ਬਾਡੀ ਸਟਰਕਚਰ ਚੰਗਾ, ਵਧੀਆ ਪੇਟਲ ਘੋੜੀ ਆ, ਧੌਣ ਧੂਣ ਗਰਦਨ ਲੰਮੀ ਤੇ ਬਰੀਕ ਆ, ਮੂੰਹ ਮਹਾਂਦਰੇ ਦੀ ਬੜੀ ਸੋਹਣੀ ਆ, ਵਧੀਆ ਸ਼ੌਕੀਨ ਘੋੜੀ ਆ ਮਿੱਤਰੋ। ਤੇ ਬਛੇਰੀ ਵੀ ਵਧੀਆ ਚੰਗੀ ਕੁਆਲਿਟੀ ਦੀ ਆ, ਗੁਲਾਬੀਪਣ ਦੋਨਾਂ ਦੇ ਵਿੱਚ ਬੜਾ ਜ਼ਿਆਦਾ ਆ, ਸਕਿਨ ਕੁਆਲਿਟੀ ਬੜੀ ਵਧੀਆ ਹੈਗੀ ਤੇ ਘੋੜੀ ਤੋਰਾ ਤੂਰਾ ਵੀ ਸੋਹਣਾ ਤੁਰਦੀ ਆ। ਤੇ ਨੰਬਰ ਬਾਈ ਗੁਰਪ੍ਰੀਤ ਦਾ ਪਿੰਡ ਸੰਤ ਨਗਰ ਵਾਲੇ ਦਾ ਗੋਪੀ ਦਾ ਨੋਟ ਕਰ ਲਓ, 70271 3077। ਇਹ ਇਹਨਾਂ ਦਾ ਹਰਿਆਣੇ ਦੇ ਵਿੱਚ ਪਿੰਡ ਪੈਂਦਾ ਹੈਗਾ ਸੰਤ ਨਗਰ, ਜੀਵਨ ਨਗਰ ਦੇ ਕੋਲੇ, ਤੇ ਤਕਰੀਬਨ ਸਰਸੇ ਤੋਂ ਇਹ 25-28 ਕਿਲੋਮੀਟਰ ਹੋਣਾ, ਇੰਨਾ ਕੀ ਇਹ ਡੱਬਵਾਲੀ ਤੋਂ ਦੂਰ ਹੋਣਾ। ਤੇ ਨਾਲ ਹੀ ਇੱਕ ਸਾਈਡ ਤੇ ਆਪਾਂ ਅੰਕਲ ਮਾਲਕ ਸਿੰਘ ਜੀ ਦਾ ਨੰਬਰ ਦੇਤਾ ਬਾਈ ਗੁਰਪ੍ਰੀਤ ਦੇ ਡੈਡੀ ਦਾ, ਉਹ ਵੀ ਨੋਟ ਕਰ ਲਓ ਤੁਸੀਂ, 9416263188। ਦੋਨੇ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਘੋੜੀ ਬਾਰੇ ਜਾਂ ਬਛੇਰੀ ਬਾਰੇ ਫੋਨ ਬਾਈ ਵਰਗਿਆਂ ਨੂੰ ਲਾ ਸਕਦੇ ਹੋ। ਦੋਵੇਂ ਜਾਨਵਰ ਸਾਫ ਸੁਥਰੇ ਆ, ਬੱਚੀ ਵੀ ਬਹੁਤ ਜ਼ਿਆਦਾ ਚੰਗੀ ਬਣੂ, ਸ਼ੋਅ ਕੁਆਲਿਟੀ ਬੱਚੀ ਆ, ਸਪੌਟਲੈਸ ਆ ਬਿਲਕੁਲ, ਤੇ ਘੋੜੀ ਵੀ ਸਾਫ ਸੁਥਰੀ ਆ, ਸ਼ੌਕੀਨ ਘੋੜੀ ਆ। ਹਾਂ, ਥੋੜ੍ਹਾ ਜਿਹਾ ਘੋੜੀ ਦੇ ਥੱਲੇ ਦੁੱਧ ਜ਼ਿਆਦਾ ਹੋਣ ਕਰਕੇ ਮਾੜੀ ਮੋਟੀ ਬੱਚੇ ਨੂੰ ਦੁੱਧ ਪਿਆਉਂਦੀ ਕਰਕੇ ਬਛੇਰੀ ਨੂੰ ਤੇ ਮਾੜੀ ਮੋਟੀ ਲਿੱਸੀ ਜ਼ਰੂਰ, ਆਪਾਂ ਨੂੰ ਪਤਾ ਹੀ ਆ। ਦੁਬਾਰੇ ਫਿਰ ਘੋੜੀ ਸਿਲੇ ਦੇ ਵਿੱਚ ਗੱਭਣ ਚੈੱਕ ਪਾਸ ਆ ਤੇ ਪਰ ਚੰਗੀ ਬਹੁਤ ਆ ਘੋੜੀ ਵੀ, ਸਾਫ ਸੁਥਰੀ ਸ਼ੌਕੀਨ ਸਾਊ ਘੋੜੀ ਆ ਤੇ ਬਛੇਰੀ ਵੀ ਚੰਗੀ ਆ। ਕਾਲ ਕਰ ਲਿਓ ਜਿਹਨੇ ਵੀ ਖਰੀਦਣੀਆਂ ਹੋਈਆਂ।